ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਗੱਭਣਾਂ ਨੇ ਬਈ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਇੱਕ ਵੈੜ ਆ ਜਿਹੜੀ ਤਾਜ਼ੀ ਸੂਈ ਆ। ਆਓ ਕਰ ਲੈਨੇ ਬਾਪੂ ਨਾਲ ਗੱਲਬਾਤ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ ਜੀ।
ਵਧੀਆ ਜੀ, ਵਧੀਆ। ਨਾਮ ਮੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ, ਭਦੌੜ, ਸਹਿਣਾ ਨੈਣੇ ਵਾਲਾ, ਇਹ ਪਿੰਡਾਂ ਦੇ ਏਰੀਏ 'ਚ ਹੈ।
ਹੂੰ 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 ਨੇੜੇ ਪਿੰਡ ਆਪਾਂ ਨੂੰ ਓਕੇ। ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਕਿਹੜਾ ਸੂਆ ਸੂਈ ਆ ਜਰਸੀ?
ਪਹਿਲਾ ਜੀ ਚੌਗਾ ਦੀ ਚੌਕ ਦੰਦ ਨੇ, ਚਾਰ ਦੰਦ ਹੀ ਹੈ।
ਠੀਕ ਹੈ, ਚਾਰ ਚਾਰ ਦੰਦ ਪਹਿਲਾ ਸੂਆ।
ਹਾਂ, ਇਹ ਰਾਤ ਜੀ।
ਕਦੋਂ ਸੂਈ ਆ ਬਾਪੂ? ਰਾਤ।
ਹਾਂ, ਜੇਰ ਜੂਰ ਪਈ ਹੈ।
ਬੱਚਾ ਕੀ ਦੇਤਾ ਇਹਨੇ?
ਬੁੱਢੇ ਚੱਕ ਨਹੀਂ ਇੱਥੋਂ। ਹੂੰ ਬੱਚੀ ਜੀ, ਬੱਚੀ।
ਬੱਚਾ ਬੱਚੀ ਦੇਤੀ? ਬੱਚੀ ਬੜੀ ਚੰਗੀ ਹੈ ਨਾ।
ਹਾਂ ਜੀ, ਬੱਚੀ ਇੱਕ ਨੰਬਰ,
ਬੱਚਾ ਬੱਚੀ ਨੂੰ ਜਨਮ ਦਿੱਤਾ। ਬੱਚੀ ਦੀ ਕੁਆਲਿਟੀ ਚੈੱਕ ਕਰੋ, ਬੱਚੀ ਬਹੁਤ ਚੰਗੀ ਦਿੱਤੀ ਆ ਕਿ ਨਹੀਂ ਬਾਪੂ?
ਬੱਚੀ ਇੱਕ ਨੰਬਰ ਜੀ। ਲਓ ਲੈ, ਨਾਲ ਹੀ ਲੱਗ ਜਾਣੀ ਹੈ।
ਹੂੰ, ਬੜਾ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ। ਕਿਉਂ ਬੱਚੀ ਨੇ ਬਈ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ।
ਹਾਂ,
ਤੇ ਲੇਵਾ ਤੇ ਥਣ ਦੇਖੋ ਲੈ, ਇੱਕ ਨੰਬਰ ਲੇਵਾ, ਠੰਡੀ ਸੀਲ ਲੈ, ਕਿਆ ਬਾਤ ਹੈ।
ਲਓ ਜੀ, ਇਧਰ ਦਿਖਾ ਦਿਓ।
ਫੀਟਿੰਗ ਬੜੀ ਤਕੜੀ ਹੈ ਨਾ ਲੇਵੇ ਦੀ।
ਹਾਂ, ਬਾਹਲਾ ਚੰਗਾ, ਚਬਾਈ ਚ ਵੀ ਬਹੁਤ ਚੰਗੀ।
ਥਣ ਥੁਣ ਬਾਹਲਾ ਚੰਗਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਕਿਆ ਬਾਤ ਹੈ।
ਇਧਰ ਮੂੰਹ ਦਿਖਾ ਦੇ ਜੀ ਮੁੰਡਾ ਜਿਹਾ,
ਫੇਸ ਦੀ ਬਿਊਟੀ ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ।
ਪਿਓਰ ਜਰਸੀ ਹੈ ਜਮਾ।
ਦੰਦਾਂ ਤੋਂ ਜੇਰ ਰੱਖ ਦੇ ਇੱਥੇ ਬੂਟੇ ਤੇ ਜੇਰ ਇਹਦੀ ਆ ਬੱਠਲ 'ਚ ਪਈ ਆ, ਕੰਪਲੀਟ ਆ, ਓਕੇ ਆ।
ਜੇ ਇਹਦੀ ਦਿਖਾ ਦਿਓ
ਖੋਲ ਦੇ ਬਾਪੂ, ਤੋੜ ਕੇ ਦਿਖਾ ਦੇ। ਕਿੰਨਾ ਦੁੱਧ ਦੇ ਦੂ ਬਾਪੂ ਐਸਟੀਮੇਟ?
ਬੇਬੇ, ਕੱਢ ਦੂ ਜੀ ਅਠਾਰਾਂ ਸਤਾਰਾਂ ਲੀਟਰ, ਸੌਖਾ ਜਾ ਸੌਖਾ ਹੀ ਦੇਣਾ ਚਾਹੀਦਾ ਨੇ।
ਓਕੇ। ਹੂੰ, ਬਾਕੀ ਫੈਂਟ ਫੁੱਲ ਆਊ ਕਿ ਨਹੀਂ, ਗਰਮੀ ਨਹੀਂ ਮੰਨਦੀ।
ਹਾਂ ਜੀ ਹਾਂ, ਲੈ ਬੂਟੇ।
ਹੂੰ, ਫੇਸ ਦੀ ਬਿਊਟੀ ਦੇਖੋ ਕਮਾਲ ਦੀ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ, ਕਲਰ ਕੁਲਰ ਬੜਾ ਚੰਗਾ। ਬਾਕੀ ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ ਬਾਈ, ਕਿਆ ਬਾਤ ਆ ਬਾਈ, ਬਹੁਤ ਚੰਗੀ ਵੈੜ ਆ ਹਨਾ ਬਾਪੂ?
ਹਾਂ ਹਾਂ,
ਕੀ ਮੁੱਲ ਆ? ਜਾਇਜ਼ ਆ ਫਿਰ?
ਮੁੱਲ ਫੋਨ ਤੇ ਦੱਸ ਦਿਆਂਗੇ ਜੀ।
ਜਾਇਜ਼ ਹੋ?
ਹਾਂ ਜੀ ਹਾਂ,
ਓਕੇ। ਬਾਹਲਾ ਮੁੱਲ ਨਹੀਂ ਕਰਦੇ ਬਾਪੂ ਕਹਿੰਦਾ ਜਾਇਜ਼ ਮੁੱਲ ਹੋ, ਖਿੱਚ ਕੇ ਮੁੱਲ ਰੱਖਾਂਗੇ, ਮੁੱਲ ਹੋਣਾ ਬਾਈ ਫੋਨ ਤੇ ਆ। ਤੋਰਾ ਬਰੀਡ ਇੱਕ ਨੰਬਰ ਤੇ ਬਾਕੀ ਚਵਾਈ ਵੀ ਚੈੱਕ ਕਰਵਾਣੇ। ਲੇਵਾ ਲੂਵਾ ਬਾਹਲਾ ਚੰਗਾ ਕਰਵਾਈ।
ਹਾਂ ਜੀ ਹਾਂ,
ਬਾਕੀ ਬੱਚਾ ਮਗਰ ਬੱਚੀ, ਬੱਚੀ ਵੀ ਬਹੁਤ ਚੰਗੀ ਆ, ਕਿਉਂ ਬੱਚੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਸਾਰਾ ਮਾਰ ਕੇ ਜਿੱਕਰੀ ਦਿਖਾ ਦਿੰਦੇ।
ਲੈ ਬਾਈ ਠੰਡੀ ਸੀਲ ਫੁੱਲ ਆ, ਚਵਾਈ ਚੰਗੀ ਆ ਨਾ ਬਾਪੂ?
ਬਾਹਲੀ ਚੰਗੀ ਜਵਾਈ ਹੈ। ਲਓ ਜੀ,
ਮੋਟਾ ਮੋਟਾ ਚੋਣਾ, ਜਿਵੇਂ ਮਰਜੀ ਚੋਈ ਚੱਲ, ਕੋਈ ਚੱਕਰ ਨਹੀਂ। ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਕਿਆ ਬਾਤ ਹੈ, ਜਮਾ ਬੌਲਾ ਇੱਕ ਨੰਬਰ ਚੋਣਾ।
ਰਾਤ ਹੀ ਸੂਈ ਹੈ, ਜੇਰ ਜੂਰ ਦੀ ਆਪਣੀ ਗਾਰੰਟੀ ਸਾਰੇ ਕੁਛ ਦੀ।
ਠੀਕ ਆ।
ਹਾਂ, ਥਣ ਦਿਖਾ ਦਿਓ, ਪਹਿਲੇ ਬੱਚਾ ਹੀ ਲਾਇਆ ਜੀ।
ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਲ ਬਾਪੂ ਕਹਿੰਦਾ ਜਾਇਜ਼ ਰੱਖਾਂਗੇ, ਖਿੱਚ ਕੇ ਮੁੱਲ ਹੋਊਗਾ।
ਬੱਚੀ ਦਿਖਾ ਦਿਓ ਸਮਾਰ ਕੇ।
ਹਾਂ, ਬੱਚੀ ਵੀ ਬਹੁਤ ਚੰਗੀ ਹੈਗੀ।
ਲਓ ਜੀ, ਇੱਧਰ ਆਪਾਂ ਸਹੀ ਦਿਖਾ ਦਿਓ ਸਾਈਡ ਤੋਂ।
ਹੂੰ, ਕਿਆ ਬਾਤ ਹੈ ਜੀ। ਹੂੰ, ਓਕੇ।
ਅੱਗੇ ਬਾਪੂ ਦੋ ਨੰਬਰ, ਇਹ ਵੀ ਜਰਸੀ?
ਹਾਂ ਜੀ, ਇਹ ਵੀ ਜਰਸੀ ਹੈ, ਡਬਲ ਜਰਸੀ ਹੈ।
ਇਹ ਕਿਹੜਾ ਸੂਆ?
ਇਹ ਲੈ ਹੀ ਦੋ ਚਾਰ ਦਿਨ ਜੀ।
ਠੀਕ ਆ, ਸੂਆ ਕਿਹੜਾ ਮੈਂ ਕਿਹਾ?
ਸੂਆ ਦੂਜਾ।
ਦੂਜਾ ਸੂਆ, ਦੋ ਚਾਰ ਦਿਨ ਲੈਂਦੀ ਆ। ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ ਰਿਕਾਰਡ?
ਠੰਡੀ ਠੁੰਡੀ ਪੂਰੀ ਹੈ। ਇਹਦਾ ਜੀ ਕੱਢੂ ਵੀਹ ਦੇ ਨੇੜੇ।
ਓਕੇ, ਕੱਚੀ ਕੱਚੀ ਆ ਨਾ, ਢਿੱਲ ਬਹੁਤ ਪਈ ਆ।
ਹਾਂ ਲੈ, ਕੱਚੀ ਹੈ ਹਜੇ ਲੈ।
ਲੈ ਸਾਰੀਆਂ ਬਲ ਢਿੱਲਾਂ ਕੱਢਣੀਆਂ ਫਿਰ ਕਰਮ ਵਾਲੀ ਨੇ ਸੂਣਾ, ਕੱਲੀ ਕੱਚੀ ਕੱਚੀ ਆ।
ਹੂੰ ਲੈ। ਹਾਂ ਜੀ ਹਾਂ,
ਥਣ ਬਹੁਤ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਹਾਂ ਜੀ ਹਾਂ, ਥਣ ਬਹੁਤ ਚੰਗਾ।
ਖੋਲ ਦੇ, ਤੋੜ ਕੇ ਦਿਖਾ ਦੇ। ਫੇਸ ਦੀ ਬਿਊਟੀ ਕਮਾਲ ਦੀ, ਕੱਦ ਫੁੱਲ, ਬਰੀਡ ਫੁੱਲ, ਜਰਸੀ ਨਸਲ ਆ, ਮੰਗ ਫੁੱਲ ਆ, ਮਿਲਦੀ ਘੱਟ ਆ। ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਬਾਈ, ਕਿਆ ਬਾਤ, ਬਾਹਲਾ ਚੰਗਾ ਤੋਰਾ ਹਨਾ ਬਾਪੂ।
ਹਾਂ ਜੀ ਹਾਂ,
ਹੂੰ, ਫੇਸ ਫੂਸ ਬੜਾ ਪਿਆਰਾ ਕਰਮ ਵਾਲੀ ਦਾ, ਕਲਰ ਕੁਲਰ ਬਹੁਤ ਚੰਗਾ।
ਕੱਦ ਬਹੁਤ ਹੈ ਜੀ।
ਹਾਂ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਜਿੱਦੇ ਬੈੜ ਤਿਆਰ ਹੋ ਗਈ ਦੱਸੋ ਕਿ ਨਹੀਂ ਬਾਪੂ।
ਹਾਂ ਜੀ ਹਾਂ, ਹਾਂ ਜੀ ਹਾਂ,
ਹੂੰ
ਪੈਰ ਤਾਂ ਬਹੁਤ ਚੰਗੀ ਹੈ ਜੀ।
ਹੂੰ
ਐ ਜਾਣ ਵਾਲੀ ਬਹਿੜ ਆਏ ਨਹੀਂ
ਮੁੱਲ ਫੋਨ ਤੇ ਹੋ ਜਾਊਗਾ, ਮੁੱਲ ਜਿਹੜਾ ਬੈੜ ਦੇ ਹਿਸਾਬ।
ਹੈ। ਰੰਗ ਇਹਦਾ ਵੀ ਲਾਲ ਹੀ, ਇਹਦਾ ਗੂੜਾ ਲਾਲ ਜਾ, ਉਹਦਾ ਬੜਾ ਜਾ ਵੱਧ ਰਹੋ ਲਾਲੀ ਜਾ, ਕਾਲੀ ਨਹੀਂ ਹੋਈ ਜਾਣੀ।
ਹੂੰ ਸਹੀ ਹੈ, ਸਹੀ ਹੈ। ਹਾਂ, ਅੱਗੇ ਆ ਗਈ ਲਾਸਟ ਤਿੰਨ ਨੰਬਰ।
ਹਾਂ ਜੀ ਹਾਂ, ਹਾਂ ਜੀ ਹਾਂ,
ਕਿਹਦਾ ਸੂਆ?
ਬਸ ਦੂਜਾ ਲਾ ਲਓ, ਤੀਜਾ ਲਾ ਲਓ ਜੀ,
ਕਿੰਨੇ ਕੁ ਦਿਨ ਲਊਗੀ ਇਹ?
ਬਸ ਇੱਕ ਅੱਧਾ ਦਿਨ ਲਊ ਜੀ, ਬਸ ਤਿਆਰ ਹੀ।
ਇੱਕ ਅੱਧਾ ਦਿਨ। ਲੇਵਾ ਲੂਵਾ ਬੜਾ ਚੰਗਾ ਹਨਾ, ਪੰਡ ਲੇਵੇ ਦੀ।
ਹਾਂ, ਰਿਕਾਰਡ ਕੱਢੀ ਬੈਠੀ। ਥਾਂ ਸੁਣ ਕੇ ਨਾ ਮਾਰਿਆ ਜੀ, ਲੈ ਥਾਂ ਸੁਣਨ ਨੂੰ ਉਹਦਾ।
ਹਾਂ, ਮੁੱਠੀ ਵਾਲਾ ਪੂਰੇ ਵਿੱਥੀ ਤੇ, ਕਿਆ ਬਾਤ।
ਹੂੰ
ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ। ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਪ੍ਰਿੰਟ ਇੱਕ ਨੰਬਰ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਛੇ ਫੁੱਟ ਕੱਦ ਹੈ ਜੀ ਮੇਰਾ, ਦੇਖੋ।
ਠੀਕ ਹੈ ਜੀ। ਹੂੰ ਮੁੱਲ ਤਾਂ ਫੋਨ ਤੇ ਹੀ ਹੋ ਜੂ, ਜਾਇਜ਼ ਹੀ ਹੋ।
ਹਾਂ, ਮੁੱਲ ਫੋਨ ਤੇ ਦੱਸ ਦਿਆਂਗੇ ਸਾਰਾ। ਹਾਂ ਜੀ ਹਾਂ,
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ ਬਾਪੂ ਕਹਿੰਦਾ ਜਾਇਜ਼ ਮੁੱਲ ਹੋਊ, ਖਿੱਚ ਕੇ ਮੁੱਲ ਰੱਖਾਂਗੇ, ਮੁੱਲ ਹੋਣਾ ਫੋਨ ਤੇ ਆ। ਤੋਰਾ ਇੱਕ ਨੰਬਰ, ਬਰੀਡ ਇੱਕ ਨੰਬਰ, ਕੱਦ ਇੱਕ ਨੰਬਰ, ਪ੍ਰਿੰਟ ਪ੍ਰਿੰਟ ਵੀ ਇੱਕ ਨੰਬਰ। ਕੱਚੀ ਆ, ਹਲੇ ਦਿਨ ਲੈਂਦੀ ਆ, ਤਿਆਰੀ ਖੈਰ ਬੈਠ ਦੀ।
ਦਿਨ ਤਾਂ ਦੋ ਤਿੰਨ ਤਾਂ ਹਜੇ ਵੀ ਲੈ ਜੂ।
ਹੂੰ ਤੇ ਮੁੱਲ ਬਾਪੂ ਕਹਿੰਦਾ ਬਿਲਕੁਲ ਹੀ ਜਾਇਜ਼ ਹੋਣੇ ਆ, ਬਾਹਲੇ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਮੁੱਲ ਖੈਰ ਬਾਪੂ ਦੇ ਜਾਇਜ਼ ਹੀ ਹੁੰਦੇ ਆ ਬਾਈ। ਕਿਸੇ ਵੀਰ ਨੂੰ ਬਾਈ ਤਿੰਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰ ਲਿਓ।
ਛੱਡਾ ਹੁੱਡਾ ਤਾਂ ਦਿਖਾ ਦੀ ਡਾਕਟਰ।
ਹਾਂ, ਲੇਵਾ ਲੂਵਾ ਬਹੁਤ ਆ ਬਾਪੂ ਇਹਦਾ।
ਹਾਂ, ਪਾਸੇ ਛੱਡਾ ਹੁੱਡਾ ਤਾਂ ਦਿਖਾ ਦੇ ਥਾਣ ਸੁਣ।
ਹੂੰ ਲੈ ਬਾਹਲਾ ਚੰਗਾ ਥਣ ਲੱਗਿਆ, ਕੱਚੀ ਕੱਚੀ ਹੈ ਗੱਲੀ।
ਹਾਂ ਜੀ ਹਾਂ।
ਧੰਨਵਾਦ ਜੀ।